ਛਈ ਛੱਪਾ ਛਈ ਛੱਪਾ ਕੇ ਛਈ। ਜੀ ਹਾਂ, ਮੈਂ ਕੋਈ ਗਾਣਾ ਨਹੀਂ ਗਾ ਰਹੀ ਜੀ, ਮਗਰ ਤੁਹਾਨੂੰ ਮੈਂ Ranjit Avenue A block ਦੇ ਹਾਲਾਤ ਦਿਖਾ ਰਹੀ ਹਾਂ ਜੀ। ਸਵੇਰੇ ਬਰਸਾਤ ਹੁੰਦੀ ਹੈ ਤੇ ਉਸ ਤੋਂ ਬਾਅਦ ਸੂਰਜ ਦੇਵਤਾ ਪੂਰੇ ਆਪਣਾ ਪੂਰਾ, ਕਹਿ ਸਕਨੀ ਹਾਂ, ਉਹਨਾਂ ਦੇ ਦਰਸ਼ਨ ਹੁੰਦੇ ਹੈ, ਪੂਰੇ ਦਿਨ ਗਰਮੀ ਰਹਿੰਦੀ ਹੈ, ਕੋਈ ਦੁਬਾਰਾ ਬਰਸਾਤ ਨਹੀਂ ਹੁੰਦੀ। ਮਗਰ Ranjit Avenue A block ਜਿੱਧਰ ਵੀ ਨਜ਼ਰ ਜਾਂਦੀ ਹੈ, ਰਾਤ ਦਾ ਸਮਾਂ ਹੈ ਜੀ, ਹਜੇ ਵੀ ਦੇਖ ਸਕਦੇ ਹੋ ਜੀ, ਪਾਣੀ ਪੂਰਾ ਇਸ ਏਰੀਆ 'ਚ ਭਰਿਆ ਹੋਇਆ ਹੈ। ਲੋਕੀ ਜਿਹੜੇ ਨੇ ਆਂਦੇ ਜਾਂਦੇ ਤੇ ਗੱਡੀਆਂ ਦੇ ਨਾਲ ਕਈ ਵਾਰੀ ਪਾਣੀ ਵੀ ਉੱਡਦਾ ਹੈ ਤੇ ਲੋਕੀ ਜਿਹੜੇ ਨੇ ਉਹਨਾਂ ਦੇ ਕੱਪੜੇ ਵੀ ਖਰਾਬ ਹੁੰਦੇ ਨੇ ਤੇ ਕਈ ਵਾਰੀ ਲੋਕਾਂ ਦੀਆਂ ਬਾਈਕਾਂ ਵੀ ਪਾਣੀ 'ਚ ਖੜ ਜਾਂਦੀਆਂ। ਤੁਸੀਂ ਵੇਖ ਸਕਦੇ ਹੋ ਕਿੰਨੇ ਹੌਲੀ ਹੌਲੀ ਲੋਕ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਜੀ ਇੱਥੇ ਪਾਣੀ ਬਹੁਤ ਜ਼ਿਆਦਾ ਖੜਿਆ ਹੈ ਤੇ ਲੋਕਾਂ ਦਾ ਆਣਾ ਜਾਣਾ ਕਾਫੀ ਜ਼ਿਆਦਾ ਔਖਾ ਹੋਇਆ ਹੈ। Ranjit Avenue A block Amritsar ਦੀ ਗੱਲ ਕੀਤੀ ਜਾਏ ਤਾਂ ਬਰਸਾਤ ਦਾ ਤਾਂ ਨਾਮੋ ਨਿਸ਼ਾਨ ਨਹੀਂ, ਮਗਰ ਪਾਣੀ ਜਲ ਥਲ ਹੋਇਆ ਹੈ। ਇਸ ਵੇਲੇ ਇੱਥੇ ਭਰਪੂਰ ਪਾਣੀ ਦਿਖਾਈ ਦੇ ਰਿਹਾ ਵਾ ਇੱਥੇ। ਔਰ ਤੁਸੀਂ ਵੇਖ ਸਕਦੇ ਹੋ ਜਿਹੜੇ ਲੋਕ ਆ ਜਾ ਰਹੇ ਨੇ ਉਹ ਵੀ ਬਹੁਤ ਧਿਆਨ ਨਾਲ ਆ ਜਾ ਰਹੇ ਨੇ। ਗੱਡੀਆਂ ਇੱਥੇ ਲੱਗੀਆਂ ਕਿਉਂਕਿ ਇਹ ਈਟਿੰਗ ਜ਼ੋਨ ਹੈਗਾ, ਈਟਿੰਗ ਹੱਬ ਹੈਗਾ। ਲੋਕ ਰਾਤ ਦੇ ਵੇਲੇ ਇੱਥੇ ਹੀ ਆਪਣਾ ਕਹਿ ਸਕਦੇ ਹਾਂ ਜੀ ਅੰਮ੍ਰਿਤਸਰੀ ਫੂਡ ਜਿਹੜਾ ਹੈ ਉਸ ਨੂੰ ਟੇਸਟ ਕਰਨ ਪਹੁੰਚਦੇ। ਮਗਰ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਨੂੰ ਜੀ ਸਲਾਮ ਹੈ, ਬਹੁਤ ਵਧੀਆ ਇੱਥੇ ਇੱਕ ਕਹਿ ਸਕਦੇ ਹਾਂ ਜੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ, Amritsar ਦੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇੱਕ free of cost swimming pool ਤਿਆਰ ਕਰ ਦਿੱਤਾ ਗਿਆ ਹੈ Ranjit Avenue A block 'ਚ, ਜਿਹੜਾ ਕਿ ਕੁਦਰਤੀ ਹੈ। ਜਦੋਂ ਕੁਦਰਤ ਚਾਹੁੰਦੀ ਹੈ ਉਸ ਵੇਲੇ ਇਹ ਜਿਹੜਾ ਹੈ ਜ਼ਰੂਰ ਭਰ ਜਾਂਦਾ ਹੈ। ਔਰ ਜਿਸ ਵੇਲੇ ਕੁਦਰਤ ਦੇ ਹਿਸਾਬ ਨਾਲ ਜਦੋਂ ਧੁੱਪ ਨਿਕਲਦੀ, ਧੁੱਪ ਛਾਂ ਦੇ ਨਾਲ ਨਾਲ ਇਹ ਪਾਣੀ ਵੀ ਸੁੱਕ ਜਾਂਦਾ ਹੈ, ਮਗਰ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੁੰਦੇ ਰਹਿੰਦੇ ਨੇ। ਸਾਡੀ ਮਿਊਨਿਸਪਲ ਕਾਰਪੋਰੇਸ਼ਨ ਦਾ ਕਿਸੇ ਵੀ ਤਰ੍ਹਾਂ ਨਾਲ ਇੱਥੇ ਕੋਈ ਧਿਆਨ ਨਹੀਂ ਹੈ। ਏ ਬਲਾਕ Ranjit Avenue ਦੀ ਜਿਹੜੀ ਇੱਕ ਮਾਰਕੀਟ ਹੈ ਪੂਰੀ ਭਰੀ ਰਹਿੰਦੀ ਹੈ, ਦੂਜੀ ਵੀ ਭਰੀ ਰਹਿੰਦੀ ਹੈ। ਔਰ ਇੱਥੇ ਇੱਕ ਨਜ਼ਾਰਾ ਹੋਰ ਦੇਖਣ ਯੋਗ ਹੈ ਜੀ, ਲਾਈਟ ਲੱਗੀ ਹੈ ਜਿਹੜੀ ਕਿ ਕਹਿ ਸਕਨੇ ਆ ਫੋਕਸ ਲਾਈਟਾਂ ਨੇ, ਉਹ ਲੱਗੀ ਜ਼ਰੂਰ ਹੈ ਇੱਥੇ, ਮਗਰ ਚੱਲਦੀ ਨਹੀਂ ਹੈ, ਬਿਲਕੁਲ ਬੰਦ ਦਿਖਾਈ ਦੇ ਰਹੀ। ਜੇ ਤੁਸੀਂ ਲਾਈਵ ਜਿਹੜੀਆਂ ਤਸਵੀਰਾਂ ਵੇਖ ਰਹੇ ਹੋ ਇਸ ਵੇਲੇ, ਐਡਾ ਵੱਡਾ ਜਿਹੜਾ ਇਸ ਖੰਭੇ ਦੇ ਉੱਤੇ ਕਹਿ ਸਕਨੇ ਆ ਬਹੁਤ ਹੀ ਉੱਚਾ ਖੰਭਾ ਲਾਇਆ ਗਿਆ, ਕਿਉਂਕਿ ਇੱਥੇ 1 2 3 4 5 6 7 8 9, 9 ਲਾਈਟਾਂ ਲਗਾਈਆਂ ਗਈਆਂ, ਮਗਰ ਚੱਲਦੀ ਇੱਕ ਵੀ ਨਹੀਂ ਹੈ। ਔਰ ਰੋਸ਼ਨੀ ਦੇ ਨਾਮ ਤੇ ਜੇ ਗੱਲ ਕੀਤੀ ਜਾਏ ਤਾਂ ਜਿਹੜੀਆਂ ਦੁਕਾਨਾਂ ਨੇ ਇੱਥੇ ਜਾਂ ਫਿਰ ਜਿਹੜੇ ਰੇਹੜੀ ਵਾਲੇ ਨੇ, ਉਹਨਾਂ ਦੀ ਆਪਣੀ ਜਿਹੜੀ ਬਿਜਲੀ ਹੈ ਉਹ ਹੀ ਇਸ ਪੂਰੀ ਮਾਰਕੀਟ ਨੂੰ ਰੋਸ਼ਨ ਕਰਦੀ ਹੈ। ਨਾ ਬਿਜਲੀ ਹੈ ਮਗਰ ਪਾਣੀ ਭਰਪੂਰ ਹੈ। ਪਾਣੀ ਦੀ ਗੱਲ ਕਰੀਏ ਤਾਂ ਪਾਣੀ ਬਹੁਤ ਹੀ ਜ਼ਿਆਦਾ ਇੱਥੇ ਖੁੱਲੇ ਖੁੱਲੇ ਤਰੀਕੇ ਨਾਲ ਮਿਲ ਰਿਹਾ ਹੈ, ਮਗਰ ਇਹ ਪੀਣ ਵਾਲਾ ਪਾਣੀ ਨਹੀਂ ਹੈ। ਬਹੁਤ ਲੋਕਾਂ ਨੂੰ ਇਸ ਪਾਣੀ ਕਰਕੇ ਬੜੀ ਦਿੱਕਤ ਵੀ ਹੁੰਦੀ ਹੈ। ਹੁਣ ਕੁਝ ਦੁਕਾਨਦਾਰਾਂ ਨਾਲ ਵੀ ਗੱਲ ਕਰ ਲੈਂਦੇ ਹਾਂ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਨੇ ਹਾਂ ਕਿ ਉਹਨਾਂ ਨੂੰ ਇਸ ਖੜੇ ਪਾਣੀ ਤੋਂ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਜਾਂ ਉਹ ਵੀ ਇਸ ਕੁਦਰਤੀ ਬਣੇ ਸਵਿਮਿੰਗ ਪੂਲ ਦਾ ਜਿਹੜਾ ਹੈ ਮਜ਼ਾ ਉਠਾਉਂਦੇ ਨੇ। ਇਹਨਾਂ ਲੋਕਾਂ ਨਾਲ ਵੀ ਗੱਲ ਕਰ ਲੈਂਦੇ, ਜਿਹੜੇ ਲੋਕੀ ਆਉਂਦੇ ਜਾਂਦੇ ਨੇ ਉਹਨਾਂ ਤੋਂ ਵੀ ਪੁੱਛ ਲੈਂਦੇ ਆ। ਤੁਹਾਡੇ ਤੋਂ ਜਾਨਣਾ ਚਾਹਾਂਗੇ, ਇੱਥੇ ਏ ਬਲਾਕ ਵਿੱਚ ਅਗਰ ਗੱਲ ਕੀਤੀ ਜਾਏ, ਇੱਥੇ ਇੱਕ ਸਵਿਮਿੰਗ ਪੂਲ ਬਣਿਆ ਹੈ, ਕਾਰਪੋਰੇਸ਼ਨ ਇਸ ਦੇ ਉੱਤੇ ਧਿਆਨ ਨਹੀਂ ਦਿੰਦੀ ਕਿਉਂਕਿ ਉਹ ਕਹਿੰਦੇ ਲੋਕਾਂ ਨੂੰ ਫ੍ਰੀਬੀਜ਼ ਦਈਏ, ਫ੍ਰੀ ਵਿੱਚ ਸਵਿਮਿੰਗ ਪੂਲ ਦਿੱਤਾ ਹੈ। ਕੀ ਕਹਿਣਾ ਚਾਹੋਗੇ ਜੀ?
ਮੈਮ ਦੇਖੋ, ਇਹ ਤੇ ਪ੍ਰਸ਼ਾਸਨ ਦਾ ਬਹੁਤ ਮਾੜਾ ਕੰਮ ਹੈਗਾ ਆ ਜੋ ਇਸ ਚੀਜ਼ ਸਹੀ ਨਹੀਂ ਕਰਦੇ ਨੇ, ਠੀਕ ਹੈ। ਜਨਤਾ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਆ ਇਸ ਕਰਕੇ, ਤੇ ਚਾਹੀਦਾ ਆ ਸਰਕਾਰ ਨੂੰ ਇਹ ਸਭ ਠੀਕ ਕਰਨ। ਠੀਕ ਹੈ ਜੇ
ਕਾਰਪੋਰੇਸ਼ਨ ਨਵੀਂ ਨਵੀਂ ਬਣੀ ਹੈ, ਬੜੇ ਵਾਅਦੇ ਤੇ ਉਹ ਜੋਸ਼ ਦੇ ਨਾਲ ਆਈ ਹੈ। ਆਮ ਆਦਮੀ ਪਾਰਟੀ ਦੀ ਜਿਹੜੀ ਕਾਰਪੋਰੇਸ਼ਨ ਹੁਣ ਬਣੀ ਹੈ, ਉਸਨੇ ਬੜੇ ਵਾਅਦੇ ਕੀਤੇ ਸੀ ਜੀ, ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਏਗਾ, ਪਾਣੀ ਪੀਣ ਵਾਲਾ ਸਭ ਵਧੀਆ ਹੋਵੇਗਾ। ਤੁਹਾਨੂੰ ਕੀ ਲੱਗਦਾ ਹੈ ਕਿ ਕੁਝ ਐਸਾ ਕਰ ਪਾ ਰਹੀ ਹੈ ਕਾਰਪੋਰੇਸ਼ਨ ਕਿ ਨਹੀਂ?
ਮੈਮ ਦੇਖੋ, ਬਹੁਤ ਕੁਝ ਇਸ ਤਰ੍ਹਾਂ ਦਾ ਆ ਜੋ ਕਾਰਪੋਰੇਸ਼ਨ ਕਰਦੀ ਵੀ ਹੈ, ਕੋਈ ਇਦਾਂ ਦੀ ਗੱਲ ਨਹੀਂ, ਠੀਕ ਹੈ। ਜੇ
ਮੈਮ, 100 ਦੇ ਵਿੱਚੋਂ ਜਿਹਨੇ ਵਾਅਦੇ ਕੀਤੇ ਸੀ ਉਹਨਾਂ ਵਿੱਚੋਂ ਤਾਂ ਹੁਣ ਤੱਕ ਕੋਈ ਦਿਖਣ ਨੂੰ ਮਿਲਿਆ ਨਹੀਂ ਹਾਲੇ ਤੱਕ।
ਜੀ, ਪੂਰੇ ਨਹੀਂ ਹੋਏ।
ਜੀ, ਪੂਰੇ ਨਹੀਂ ਹੋਏ, ਬਟ ਅੱਗੇ ਦਾ ਫਰਦਰ ਦੇਖੋ ਕੀ ਆ ਰਿਹਾ ਵਾ ਰਿਜ਼ਲਟ। ਹਾਲੇ ਉਹਨਾਂ ਲਈ 2 ਸਾਲ ਪਿਆ ਵਾ।
ਜੀ ਜੀ ਬਿਲਕੁਲ, 2 ਸਾਲ ਪਏ ਹੈ ਤੇ ਉਮੀਦ ਜਨਤਾ ਦੀ ਹਜੇ ਵੀ ਬਾਕੀ ਹੈ।
ਹਾਲੇ
ਸੋ ਕਹਿ ਸਕਨੇ ਆ ਜੀ, ਉਮੀਦ ਤੇ ਹੀ ਦੁਨੀਆ ਕਾਇਮ ਹੈ। Thank you ਜੀ ਸਾਡੇ ਨਾਲ ਗੱਲਬਾਤ ਕਰਨ ਦੀ ਲਈ। ਔਰ ਇੱਥੇ ਜਿਹੜੇ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨੇ ਆ ਜੀ।
ਦੁਕਾਨਦਾਰ ਸਾਹਿਬ।
ਸੋ ਇੱਥੋਂ ਦੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲ ਕਰਨੇ ਆ ਜੀ। ਸੋ ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ ਜੀ? ਇਹ ਬਲਾਕ ਮਾਰਕੀਟ ਹੈ ਤੇ ਇੱਥੇ ਫੂਡ ਹੱਬ ਹੈ ਕਹਿ ਸਕਨੇ ਆ। ਲੋਕੀ ਇੱਥੇ ਰਾਤ ਵੇਲੇ, ਸੰਡੇ ਹੋਏ ਜਾਂ ਮੰਡੇ ਹੋਏ, ਲੋਕੀ ਇੱਥੇ ਖਾਣਾ ਖਾਣ ਵਾਸਤੇ ਜਾਂ ਫਿਰ ਸਨੈਕਸ ਖਾਣ ਵਾਸਤੇ ਜ਼ਰੂਰ ਪਹੁੰਚਦੇ ਨੇ। ਮਗਰ ਇਹ ਜਿਹੜਾ ਕਾਰਪੋਰੇਸ਼ਨ ਵੱਲੋਂ ਫ੍ਰੀ ਦਾ ਸਵਿਮਿੰਗ ਪੂਲ ਬਣਾ ਦਿੱਤਾ ਗਿਆ ਹੈ ਏ ਬਲਾਕ ਮਾਰਕੀਟ ਨੂੰ, ਕੀ ਕਹਿਣਾ ਚਾਹੋਗੇ ਇਹਦੇ ਤੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ।
ਮੇਰੀ ਇੱਥੇ ਦੁਕਾਨ ਹੈਗੀ, 35 ਸਾਲ ਹੋ ਗਏ ਮੈਨੂੰ ਇੱਥੇ ਇਹੀ ਕੁਝ ਵੇਖਦੇ ਆ।
ਜੀ ਜੀ ਜੀ
ਇਹ ਸਰਕਾਰਾਂ ਦਾ ਕੋਈ ਦੋਸ਼ ਨਹੀਂ ਆਪਾਂ ਕਹਿ ਸਕਦੇ, ਇਹ ਕਾਰਪੋਰੇਸ਼ਨ ਦਾ ਦੋਸ਼ ਹੈਗਾ।
ਜੀ ਜੀ ਜੀ
ਜੇ ਅਸੀਂ ਸਾਰਾ ਕੋਈ ਪ੍ਰਾਪਰਟੀ ਟੈਕਸ ਦਿੰਦੇ ਆ, ਹਰ ਚੀਜ਼ ਦਿੰਦੇ ਆ, ਤੇ ਇਹਦਾ ਸੁਧਾਰ ਕਰਨਾ ਚਾਹੀਦਾ ਨਾ ਉਹਨਾਂ ਨੂੰ।
ਬਿਲਕੁਲ ਬਿਲਕੁਲ।
ਇਹ ਤਾਂ ਬੇੜਾ ਗਰਕ ਉਹਨਾਂ ਨੇ ਆਪ ਹੀ ਕੀਤਾ ਹੋਇਆ। ਮਾਰਕੀਟ ਵਾਲਿਆਂ ਨੇ ਵੀ, ਮਾਰਕੀਟ ਵਾਲੇ ਕੁਝ ਜਾਂਦੇ ਨੇ ਅੱਗੇ, ਉਹ ਕੁਝ ਆਪਣਾ ਕੰਮ ਹੀ ਨਹੀਂ ਕਰਦੇ ਅੱਗੇ।
ਜੀ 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 ਮਾਰਕੀਟ ਵਾਲਿਆਂ ਵੱਲੋਂ ਐਪਲੀਕੇਸ਼ਨਾਂ ਦਿੱਤੀਆਂ ਜਾਂਦੀਆਂ, ਐਪਲੀਕੇਸ਼ਨ ਤੇ ਐਪਲੀਕੇਸ਼ਨ ਪਹੁੰਚਦੀ ਹੈ, ਮਗਰ ਇਸ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਜਾਂਦਾ।
ਤੇ ਜੇ
ਲੰਬੇ ਅਰਸੇ ਤੋਂ ਦੁਕਾਨਦਾਰ ਨੇ ਇੱਥੇ, ਮਗਰ ਕਿਸੇ ਤਰ੍ਹਾਂ ਦੀ ਕੋਈ ਰਾਹਤ ਨਹੀਂ। ਇਸ ਦੇ ਨਾਲ ਕੋਈ ਤੁਹਾਡੇ ਕਾਰੋਬਾਰ ਤੇ ਵੀ ਇਫੈਕਟ ਪੈਂਦਾ?
ਮੈਡਮ, ਅੱਗੇ ਪਹਿਲਾਂ ਤਾਂ ਵੈਸੇ ਹੀ ਮਾਲ ਖੋਲਦੇ ਨੇ ਤਾਂ ਸਰਕਾਰਾਂ ਨੇ ਰਲ ਮਿਲ ਕੇ, ਠੀਕ ਹੈ ਜੀ, ਇੱਕ ਬੇੜਾ ਗਰਕ ਉਹਨਾਂ ਨੇ ਕੀਤਾ ਹੈ। ਤੇ ਜੇ ਕੋਈ ਆਉਂਦਾ ਵੀ ਹੈ ਤੇ ਵਿਚਾਰਾ ਪਾਣੀ ਵੇਖ ਕੇ ਆਪੇ ਪਿੱਛੇ ਭੱਜ ਜਾਂਦਾ।
ਜੀ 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 ਬਿਲਕੁਲ।
ਤੇ ਕੰਮ ਕਾਰ ਤਾਂ ਰਹਿਣਾ ਨਹੀਂ ਚਾਹੀਦਾ ਦਿਹਾੜੀ 'ਚ।
ਸੋ ਆਮ ਤੌਰ ਤੇ ਜਦੋਂ ਬਰਸਾਤ ਨਹੀਂ ਹੁੰਦੀ, ਉਦੋਂ ਕੰਮ ਸਹੀ?
ਉਦੋਂ ਕੰਮ ਮਾੜਾ ਮੋਟਾ ਚਲੋ ਤੁਰਦਾ ਫਿਰਦਾ ਰਹਿੰਦਾ, ਪਤਾ ਲੱਗਦਾ ਕਿ ਚਲੋ ਆਂਦਾ ਜਾਂਦਾ ਪਿਆ। ਹੁਣ ਤਾਂ
ਜਿਸ ਵੇਲੇ ਪਾਣੀ ਭਰ ਜਾਂਦਾ ਉਸ ਵੇਲੇ?
ਦੇਖੋ, ਇੱਥੇ ਕੋਈ ਆ ਹੀ ਨਹੀਂ ਸਕਦਾ ਪਹਿਲੀ ਗੱਲ ਤੇ। ਜੇ ਕੋਈ ਆਏਗਾ ਵੀ, ਪਤਾ ਨਹੀਂ ਕਿੱਥੇ ਟੋਇਆ ਹੈਗਾ, ਕਿੱਥੇ ਨਹੀਂ ਹੈਗਾ, ਤੇ ਜੇ ਕੋਈ ਡਿੱਗ ਪਿਆ, ਸੱਟ ਪੇਟ ਲੱਗ ਗਈ, ਕੌਣ ਜ਼ਿੰਮੇਵਾਰ ਹੋਏਗਾ?
ਬਿਲਕੁਲ ਬਿਲਕੁਲ। ਸੱਟ ਪਿੱਟ ਤੇ ਡਰ ਤੋਂ ਲੋਕ ਇਸ ਇਲਾਕੇ 'ਚ ਆਉਣ ਦੇ ਵੱਲ ਨੂੰ ਰੁਖ ਹੀ ਨਹੀਂ ਕਰਦੇ। ਲੋਕ ਤੰਗ ਹੋ ਰਹੇ ਨੇ, ਦੁਕਾਨਦਾਰ ਤੰਗ ਹੋ ਰਹੇ ਨੇ, ਤੇ ਹੋਰ ਵੀ ਜਿਹੜੇ ਲਾਈਟਾਂ ਦੀ ਗੱਲ ਕਰਨਾ ਚਾਹਾਂਗੇ, ਜੇ ਬਿਜਲੀ ਦੀ ਗੱਲ ਕੀਤੀ ਜਾਏ ਤੇ ਇੱਥੇ ਦੁਕਾਨਦਾਰਾਂ ਦੀ ਆਪਣੀ ਜਿਹੜੀ ਲਾਈਟਾਂ ਜਗ ਰਹੀਆਂ, ਉਹਨਾਂ ਦਾ ਹੀ ਰੋਸ਼ਨੀ ਹੈ, ਮਗਰ ਇਹ ਪੋਲ ਜ਼ਰੂਰ ਲਗਾਇਆ ਗਿਆ ਹੈ ਵੱਡਾ ਜਿਹਾ, ਜਿਸ ਤੇ ਨੌ ਜਿਹੜੇ ਨੇ LED ਲਾਈਟਾਂ ਦੇ ਜਿਹੜੇ ਸਟਰਕਚਰ ਖੜੇ ਕੀਤੇ ਗਏ, ਮਗਰ ਚੱਲਦੇ ਨਹੀਂ। ਕੀ ਕਹਿਣਾ ਚਾਹੋਗੇ?
ਮੈਡਮ ਦੇਖੋ, ਇਹਦੇ ਬਾਰੇ ਅਸੀਂ ਬੜਾ ਕੁਝ ਵਾਰੀ ਕਹਿ ਚੁੱਕੇ ਹਾਂ, ਪਰ ਉਹਦਾ ਕੋਈ ਸੁਧਾਰ ਨਹੀਂ ਗਾ।
ਜੀ, ਕੋਈ ਸੁਧਾਰ ਨਹੀਂ ਕਰਦਾ, ਸੁਣਵਾਈ ਨਹੀਂ ਕਰਦਾ।
ਨਹੀਂ, ਕੋਈ ਸੁਣਵਾਈ ਨਹੀਂ ਕਰਦਾ।
ਜੀ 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 ਸੋ ਸੁਣਵਾਈ ਤਾਂ ਕਿਸੇ ਵੀ ਤਰ੍ਹਾਂ ਨਾਲ ਨਹੀਂ ਹੈ, ਕਾਰਪੋਰੇਸ਼ਨ ਵੀ ਤੇ ਨਾਲ ਜੇ ਬਿਜਲੀ ਮਹਿਕਮੇ ਦੀ ਵੀ ਗੱਲ ਕੀਤੀ ਜਾਏ ਤੇ ਉਹਨਾਂ ਵੱਲੋਂ ਵੀ ਦੇਖਿਆ ਨਹੀਂ ਜਾਂਦਾ ਕਿ ਕੀ ਇੱਥੇ ਜਾਂ ਕਿਸੇ ਵੀ ਮਹਿਕਮੇ ਵੱਲੋਂ ਜਿਨ੍ਹਾਂ ਦੀ ਇਹ ਡਿਊਟੀ ਹੈ ਇਸ ਨੂੰ ਦੇਖਣ ਤੱਕਣ ਦੀ ਕਿ ਇਹ ਜਿਹੜੇ ਪਿੱਲਰਸ ਨੇ, ਇਹ ਜਿਹੜੇ ਪੋਲਸ ਨੇ, ਇਹਨਾਂ ਤੇ ਲਾਈਟਾਂ ਜਿਹੜੀਆਂ ਲੱਗੀਆਂ, LED ਲਾਈਟਾਂ ਸ਼ਾਨਦਾਰ, ਇਹ ਜਗ ਰਹੀਆਂ, ਨਹੀਂ ਜਗ ਰਹੀਆਂ, ਕਿਉਂ ਨਹੀਂ ਜਗ ਰਹੀਆਂ, ਇਸ ਦੇ ਉੱਤੇ ਕਿਸੇ ਦਾ ਕੋਈ ਵੀ ਧਿਆਨ ਨਹੀਂ ਹੁੰਦਾ ਜੀ।
ਹਾਂਜੀ। ਬੋਲੋ ਬੋਲੋ ਤੁਸੀਂ।
ਜੀ ਜੀ
ਜਿਹੜੇ ਰੁੱਖ ਨੇ ਜੀ, ਇਹਨਾਂ ਦੀ ਕਟਾਈ ਕਰਾਉਣੀ ਬਹੁਤ ਜ਼ਰੂਰੀ ਹੈ। ਤੇ ਅਸੀਂ ਤਾਂ ਕੁਝ ਕਿਹਾ ਨਹੀਂ ਕਿਸੇ ਨੂੰ ਅਜੇ, ਪਰ ਵੈਸੇ ਪਹਿਲਾਂ ਪਹਿਲਾਂ ਆਪੇ ਕਟਾ ਦਿੰਦੇ ਸਨ, ਪਰ ਹੁਣ ਅੱਜ ਕੱਲ੍ਹ ਨਹੀਂ ਕੋਈ ਹੋ ਰਿਹਾ।
ਅੱਜ ਕੱਲ ਕੋਈ ਕਟਾਈ ਵੱਲ ਵੀ ਧਿਆਨ
ਕੋਈ ਕਟਾਈ ਵੱਲ ਕੋਈ ਧਿਆਨ ਨਹੀਂ ਗਾ।
ਜੀ, ਸੋ ਦਰਖਤ ਕਈ ਜਿਹੜੇ ਨੇ ਰਸਤੇ ਵਿੱਚ ਟਾਹਣੀਆਂ ਜਿਨ੍ਹਾਂ ਦੀਆਂ ਬਹੁਤ ਝੁਕੀਆਂ ਹੋਈਆਂ ਨੇ, ਉਹ ਵੀ ਕਈ ਵਾਰੀ ਐਕਸੀਡੈਂਟਾਂ ਦੇ ਵੀ ਕਾਰਨ ਬਣਦੇ। ਜਿਹੜੇ ਤੇਜ਼ ਵਹੀਕਲ ਆ ਰਹੇ ਹੁੰਦੇ, ਉਹਨਾਂ ਦੇ ਨਾਲ ਉਹ ਅੜਦੇ ਨੇ ਤੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਟਹਿਣੀਆਂ ਜਿਹੜੀਆਂ ਨੇ ਕਈ ਵਾਰੀ ਗੱਡੀਆਂ ਤੇ ਡਿੱਗਦੀਆਂ, ਐਕਟਿਵਾਸ ਤੇ ਡਿੱਗਦੀਆਂ, ਲੋਕੀ ਜਿਹੜੇ ਆਉਣ ਜਾਣ ਵਾਲੇ ਉਹ ਵੀ ਰਾਹਗੀਰ ਵੀ ਤੰਗ ਹੁੰਦੇ ਨੇ। ਹੋਰ ਵੀ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇਹ ਬਰਸਾਤ ਦੇ ਨਾਲ ਇਹਨਾਂ ਦੇ ਕੰਮ ਤੇ ਕਿਸ ਤਰ੍ਹਾਂ ਦਾ ਜਿਹੜਾ ਹੈ ਪ੍ਰਭਾਵ ਪੈਂਦਾ ਹੈ। ਸੋ ਗੱਲ ਕਰਨਾ ਚਾਹਾਂਗੇ ਜੀ ਤੁਹਾਡੇ ਨਾਲ, ਬਰਸਾਤ ਤਾਂ ਸਵੇਰੇ ਹੋਈ ਸੀ ਮਗਰ ਪਾਣੀ ਹੁਣ ਤੱਕ ਖੜਾ, ਕੀ ਕਹਿਣਾ ਚਾਹੋਗੇ?
ਪਾਣੀ ਸਰਕਾਰੀ ਹੈ ਜੀ।
ਸਰਕਾਰ ਪਾਣੀ ਫ੍ਰੀ ਦਾ ਦੇ ਰਹੀ ਹੈ?
ਪਾਣੀ ਫ੍ਰੀ ਦਾ ਨਹੀਂ ਦੇ ਰਹੀ, ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ ਇੱਥੇ।
ਜੀ, ਸੋ ਕਾਰਪੋਰੇਸ਼ਨ ਵੱਲੋਂ ਤੁਹਾਡੇ ਵੱਲੋਂ ਕੋਈ ਦਿੱਤੀਆਂ ਜਾਂਦੀਆਂ ਦਰਖਾਸਤਾਂ ਕਿ ਸਿਰਫ ਫਿਰ ਧਿਆਨ ਹੀ ਨਹੀਂ ਹੈ ਲੋਕਾਂ ਦਾ?
ਅਸੀਂ ਕੀ ਕਹਿ ਸਕਦੇ ਹਾਂ ਜੀ, ਇਹ ਤੇ ਕੰਮ ਹੀ ਕਰਨਾ।
ਜੀ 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 ਕੰਮ ਤੇ ਇਫੈਕਟ ਪੈਂਦਾ ਤੁਹਾਡੇ?
ਬਹੁਤ ਪੈਂਦਾ ਜੀ, ਕਸਟਮਰ ਨਹੀਂ ਆਂਦਾ।
ਕਸਟਮਰ ਨਹੀਂ ਆਉਂਦਾ ਜਦੋਂ ਇੰਨਾ ਮੀਂਹ ਦਾ ਪਾਣੀ ਖੜ ਜਾਂਦਾ ਹੈ। ਤੇ ਆਮ ਦਿਨਾਂ ਤੇ ਜਦੋਂ ਸੰਡੇ ਵਗੈਰਾ ਹੁੰਦੇ ਆ, ਉਸ ਵੇਲੇ ਕਿਸੇ ਦਿਨ ਮੀਂਹ ਇਸ ਤਰ੍ਹਾਂ ਦਾ ਵਰ ਜਾਏ ਤਾਂ ਫਿਰ ਕਿੱਦਾਂ ਦਾ ਲੱਗਦਾ ਤੁਹਾਨੂੰ?
ਫਿਰ ਨੁਕਸਾਨ ਹੀ ਹੈ ਜੀ।
ਜੀ ਜੀ, ਨੁਕਸਾਨ ਹੀ ਹੁੰਦਾ ਹੈ ਦੁਕਾਨਦਾਰਾਂ ਦਾ, ਜਿਨ੍ਹਾਂ ਦੀ ਰੋਜ਼ੀ ਰੋਟੀ, ਜਿਨ੍ਹਾਂ ਦੇ ਘਰ ਦੇ ਖਰਚੇ ਜਿਹੜੇ ਇਹਨਾਂ ਦੁਕਾਨਾਂ ਤੋਂ ਹੀ ਚੱਲਦੇ। ਤੁਹਾਡੇ ਤੋਂ ਜਾਨਣਾ ਚਾਹਾਂਗੀ, ਜਿਹੜਾ ਇੱਥੇ ਪੀਣ ਦਾ ਪਾਣੀ ਆਉਂਦਾ, ਉਹਦੇ ਤੇ ਵੀ ਇੰਪੈਕਟ ਪੈਂਦਾ, ਇਫੈਕਟ ਪੈਂਦਾ ਕੋਈ ਇਹ ਬਰਸਾਤ?
ਪੈਂਦਾ ਹੀ ਹੈ ਇਹ, ਬਰਸਾਤੀ ਪਾਣੀ ਦਾ ਤੇ ਇਫੈਕਟ ਪੈਣਾ ਹੀ ਹੈ।
ਜੀ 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 ਗੰਦਾ ਪਾਣੀ ਆਉਂਦਾ ਹੈ?
ਤੁਹਾਡੇ ਸਾਹਮਣੇ ਹੀ ਆ, ਵੇਖੋ ਕਿਵੇਂ ਲੱਗਿਆ ਪਾਣੀ, ਗੰਦਾ ਹੀ ਹੈ।
ਸੋ ਬਹੁਤ ਜ਼ਿਆਦਾ ਔਖੇ ਨੇ ਜੀ ਇੱਥੇ ਦੁਕਾਨਦਾਰ। ਉਹਨਾਂ ਦਾ ਕਹਿਣਾ ਹੈ ਕਿ ਬਹੁਤ ਜ਼ਿਆਦਾ ਬਰਸਾਤ ਦੇ ਪਾਣੀ ਕਰਕੇ ਬੜੀ ਦਿੱਕਤ ਪਰੇਸ਼ਾਨੀ ਹੁੰਦੀ ਹੈ, ਬੋਲ ਨਹੀਂ ਪਾਉਂਦੇ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੇ ਕਾਰੋਬਾਰ ਤੇ ਕਿਸੇ ਤਰ੍ਹਾਂ ਦਾ ਅਸਰ ਨਾ ਹੋਵੇ।
ਤੇ ਲੋਕ ਜਿਹੜੇ ਨੇ ਦੁਖੀ ਪਰੇਸ਼ਾਨ ਤਾਂ ਜ਼ਰੂਰ ਵਿਖਾਈ ਦੇ ਰਹੇ ਨੇ ਔਰ ਪਾਣੀ ਜ਼ਰੂਰ ਖੜਿਆ ਹੋਇਆ ਦਿਖਾਈ ਦੇ ਰਿਹਾ, ਜੋ ਕਿ ਤੁਸੀਂ ਸਾਡੀ ਇਸ ਵੀਡੀਓ 'ਚ ਦੇਖਿਆ ਹੈ ਕਿ ਲੋਕ ਇੱਥੇ ਜ਼ਰੂਰ ਆਏ ਹੋਏ। ਗੱਡੀਆਂ ਤੁਹਾਨੂੰ ਜ਼ਰੂਰ ਦਿਖਾਣਾ ਚਾਹਾਂਗੇ ਕਿ ਕਾਫੀ ਗੱਡੀਆਂ ਲਾਈਨ ਸਿਰ ਇੱਥੇ ਲੱਗੀਆਂ ਹੈ। ਮਗਰ ਜਿਸ ਵੇਲੇ ਪਾਣੀ ਨਹੀਂ ਖੜਦਾ ਤੇ ਉਸ ਵੇਲੇ ਬਾਈਕ, ਮੋਟਰਸਾਈਕਲ, ਸਕੂਟਰ ਤੇ ਵੀ ਲੋਕੀ ਇੱਥੇ ਜਿਹੜੇ ਆਂਦੇ, ਖਾਣ ਪੀਣ ਪਹੁੰਚਦੇ, ਉਹ ਹੁਣ ਇਸ ਵੇਲੇ ਗੱਡੀਆਂ ਤੋਂ ਇਲਾਵਾ ਨਹੀਂ ਪਹੁੰਚ ਪਾਉਂਦੇ। ਅਸੀਂ ਤੁਹਾਡੇ ਤੱਕ ਤੁਹਾਡੇ ਸ਼ਹਿਰ ਦੀ ਹਰ ਉਹ ਖਬਰ ਪਹੁੰਚਾਵਾਂਗੇ ਜਿਸ ਤੇ ਕਿਸੇ ਦੀ ਵੀ ਨਹੀਂ ਹੈ ਨਜ਼ਰ ਤੇ ਪਹੁੰਚਣੀ ਚਾਹੀਦੀ ਹੈ ਵੱਖਰੇ ਵਿਭਾਗਾਂ ਦੀ ਨਜ਼ਰ। ਸੋ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।